ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jagjeetsinghdallewal ਅੱਜ ਪੁਲਿਸ ਨੇ ਅਰੈਸਟ ਕਰ ਲਈ ਸੀ। ਹਾਲਾਂਕਿ ਪੁਲਿਸ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਪਟਿਆਲਾ ਰੇਂਜ ਦੇ ਆਈਜੀ ਸਾਹਿਬ ਨੇ, ਤੇ ਉੱਥੇ ਜਿਹੜੀ ਗੱਲਬਾਤ ਕਹੀ ਕਿ ਅਸੀਂ ਤੇ ਡਾਕਟਰੀ ਮੁਆਇਨਾ ਕਰਾਉਣਾ ਸੀ, ਮੈਡੀਕਲ ਕਰਾਉਣਾ ਸੀ, ਸਿਹਤ ਦੀ ਤੰਦਰੁਸਤੀ ਵਾਸਤੇ ਚੈੱਕਅਪ ਕਰਾਉਣਾ ਜ਼ਰੂਰੀ ਸੀ। ਪਰ ਜਿਹੜੀ ਗੱਲਬਾਤ ਹੁਣ ਸਾਹਮਣੇ ਆ ਰਹੀ ਹੈ ਉਹ ਇਹ ਹੈ ਕਿ jagjeetsinghdallewal ਤੇ ਜਿਹੜੀਆਂ ਜਥੇਬੰਦੀਆਂ ਨਾਲ ਗਈਆਂ ਨੇ ਦਿੱਲੀ 'ਚ ਧਰਨਾ ਲਾਉਣ ਵਾਸਤੇ, ਮਰਨ ਵਰਤ ਤੇ ਬੈਠਣ ਵਾਸਤੇ, ਕਿਉਂਕਿ ਜਿਹੜੀ ਸ਼ੁਰੂਆਤ ਹੈ ਉਹ jagjeetsinghdallewal ਨੇ ਕੀਤੀ ਹੈ ਕਿ ਮੈਂ ਮਰਨ ਵਰਤ ਤੇ ਬੈਠਣਾ ਹੈ ਕਿਸਾਨਾਂ ਦੇ ਮਸਲੇ ਹੱਲ ਕਰਾਉਣ ਦੇ ਲਈ। ਇਹ ਸਭ ਤੋਂ ਵੱਡੀ ਡਰਾਮੇਬਾਜ਼ੀ ਹੈ ਭਾਰਤ ਦੇ ਵਿੱਚ ਇਸ ਵਕਤ, ਜਿਹੜੀ ਮਰਨ ਵਰਤ ਵਾ- ਮਰਨ ਵਰਤ ਵਾਸਤੇ ਡੱਲੇਵਾਲ ਨੇ ਕੀਤੀ ਹੈ। ਹੁਣ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤੇ, ਸਰਕਾਰ ਕਿਹਦੀ ਹੈ? ਝਾੜੂ ਵਾਲਿਆਂ ਦੀ। ਜਾਣੀ ਕਿ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਵਾਸਤੇ ਇਹ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ। ਇੱਥੇ ਇੱਕ ਬੇਨਤੀ ਹੋਰ ਸੁਣਿਓ ਧਿਆਨ ਦੇ ਨਾਲ। ਹੁਣ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਡਰਾਮੇਬਾਜ਼ੀ ਹੋਣੀ ਹੈ ਇਲੈਕਸ਼ਨ ਦੇ ਲਈ, ਉਹ ਝਾੜੂ ਵਾਲਿਆਂ ਦਾ ਜਲੂਸ ਨਿਕਲਿਆ ਹੀ ਪਿਆ, ਕਾਂਗਰਸ ਦੇ ਵਿੱਚ ਕਾਟੋ ਕੜੇਸ ਚੱਲਦਾ, ਤੇ ਅਕਾਲੀ ਵਿਚਾਰੇ ਉੱਦਾਂ ਹੁਣ ਬਾਂਦਰ ਵਰਗਾ ਮੂੰਹ ਕਰਕੇ ਘਰੇ ਬੈਠੇ ਨੇ, ਕੋਈ ਪੁੱਛਦਾ ਨਹੀਂ, ਕੋਈ ਦੱਸਦਾ ਨਹੀਂ, ਤਨਖਾਹਾਂ ਲਾਈ ਜਾਂਦੇ ਨੇ, ਪਤਾ ਕੀ ਕੀ ਕੁਛ ਜਲੂਸ ਨਿਕਲ ਹੀ ਜਾਂਦਾ। ਤੇ ਇਹ ਕਿਸਾਨ ਜਥੇਬੰਦੀਆਂ ਵਾਲੇ ਦਲਾਲ ਬਣੇ ਹੋਏ ਨੇ ਬੀਜੇਪੀ ਦੇ। ਪਹਿਲਾਂ ਜਦੋਂ ਇਹ ਹਰਿਆਣੇ ਵਿੱਚ ਜਾ ਕੇ ਬੈਠੇ ਸੀ ਨਾ, ਉੱਥੇ ਇਹਨਾਂ ਦਾ ਮਕਸਦ ਤਾਂ ਇਹ ਸੀਗਾ ਵੀ ਸ਼ਾਇਦ ਸਾਨੂੰ ਸਪਾਂਸਰਡ ਕੀਤਾ ਹੋਇਆ, ਜਾਣੀ ਕਿ ਪੈਸਾ ਖਰਚ ਕਰਦੀ ਹੈ ਕਾਂਗਰਸ ਪਾਰਟੀ, ਪਰ ਸਰਕਾਰ ਉੱਥੇ ਫਿਰ ਵੀ ਬੀਜੇਪੀ ਦੀ ਬਣ ਗਈ। ਤੇ ਹੁਣ ਵੀ ਇਹਨਾਂ ਦੀ ਕਰਤੂਤ ਇਹੀ ਅੰਦਰ ਖਾਤੇ ਜਿਹੜੇ ਲੋਕ ਦੱਸ ਰਹੇ ਨੇ ਨਾ, ਹਾਲਾਂਕਿ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਦੀ ਬਣ ਸਕਦੀ ਹੈ, ਉਹ ਲੋਕ ਉੱਦਾਂ ਹੀ ਅੱਕੇ ਹੋਏ ਨੇ ਦੂਜੀਆਂ ਪਾਰਟੀਆਂ ਤੋਂ। ਪਰ ਜਿਹੜੀ ਇਹ ਡਰਾਮੇਬਾਜ਼ੀ ਕਰ ਰਹੇ ਨੇ, ਇਹਨਾਂ ਦਾ ਮਕਸਦ ਵੀ ਇਹੀ ਹੈ ਅੰਦਰ ਖਾਤੇ ਬੀਜੇਪੀ ਦੀ ਸਰਕਾਰ ਬਣੇ। ਪਰ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਉਹ ਇਹ ਹੈ, ਜੇ ਤੁਸੀਂ ਸਮਰਥਨ ਕਰਨਾ ਹੈ ਕਿਸੇ ਨੂੰ ਤਾਂ ਸਿੱਧੇ ਤੌਰ ਤੇ ਕਰ ਦਿਓ। ਪਹਿਲੀ ਗੱਲ ਤਾਂ ਜੇ ਤੁਹਾਡੇ ਪਿੱਛੇ ਲੋਕ ਇੰਨੇ ਲੱਗਦੇ ਆ, ਫਿਰ ਤੁਸੀਂ ਆਪਣੀ ਸਰਕਾਰ ਖੇਤਰੀ ਪਾਰਟੀ ਬਣਾ ਕੇ ਪੰਜਾਬ ਦੇ ਵਿੱਚ ਕਿਉਂ ਨਹੀਂ ਬਣਾ ਲੈਂਦੇ? ਉਹ ਪਤਾ ਹੈ ਵੀ ਜੂਤ ਫਿਰਨਾ ਹੈ, ਪਹਿਲਾਂ ਜ਼ਮਾਨਤਾਂ ਜ਼ਬਤ ਹੋਈਆਂ ਨੇ ਤੇ ਹੁਣ ਕੋਈ ਮਤਲਬ ਨਹੀਂ ਰਹਿ ਗਿਆ। ਆ ਚੜੂਨੀ ਵਰਗੇ ਹਰਿਆਣੇ ਵਿੱਚੋਂ ਹਾਰੇ ਨੇ, ਕਿੰਨੀਆਂ ਕੁ ਵੋਟਾਂ ਪੈ ਗਈਆਂ।
ਇਹ ਕੰਮ ਤਾਂ ਇਹਨਾਂ ਨੇ ਕਰਨਾ ਨਹੀਂ, ਇਹਨਾਂ ਨੂੰ ਪਤਾ ਆਪਣੀ ਔਕਾਤ ਦਾ। ਪਰ ਕਿਸੇ ਦੂਸਰੀ ਪਾਰਟੀ ਤੋਂ ਫੰਡ ਲੈ ਕੇ ਕਰੋੜਾਂ ਅਰਬਾਂ ਰੁਪਈਆ ਕਿਹਦੇ ਹੱਕ ਵਿੱਚ ਭੁਗਤਣਾ, ਪੰਜਾਬ ਦੇ ਲੋਕਾਂ ਨੂੰ ਕਿੱਦਾਂ ਬੇਵਕੂਫ ਬਣਾਉਣਾ, ਉਹ ਡਰਾਮੇਬਾਜ਼ੀ ਕਿਸਾਨ ਜਥੇਬੰਦੀਆਂ ਜ਼ਰੂਰ ਕਰਨ ਜਾਣਦੀਆਂ ਨੇ, ਕਿਉਂਕਿ ਪਿਛਲੇ ਚਾਰ ਪੰਜ ਸਾਲ ਦੇ ਵਿੱਚ ਇਹੀ ਸਿੱਖਿਆ ਇਹਨਾਂ ਨੇ ਕਿੱਦਾਂ ਆਪਣੇ ਘਰ ਭਰਨੇ ਨੇ, ਕਿਹੜੀ ਪਾਰਟੀ ਤੋਂ ਫੰਡ ਜ਼ਿਆਦਾ ਮਿਲਣਾ ਹੈ, ਕਿਹਦੇ ਹੱਕ ਵਿੱਚ ਬੋਲਣਾ ਹੈ, ਇਹ ਸਾਫ਼ ਜ਼ਾਹਰ ਹੋ ਗਿਆ। ਹੁਣ ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਪਹਿਲਾਂ ਨਾਲੋਂ ਵੀ ਮਜ਼ਬੂਤ ਬਣੀ ਹੈ, ਤੇ ਕਿੱਦਾਂ ਕਹਿੰਦਾ ਕਿਹਾ ਜਾਊ ਵੀ ਇਹ ਬੀਜੇਪੀ ਦੇ ਵਿਰੋਧੀ ਨੇ? ਇਹ ਤਾਂ ਇਦਾਂ ਹੀ ਕਹਿਣਾ ਪੈਣਾ ਵੀ ਇਹ ਡੱਲੇਵਾਲ ਵਰਗੇ ਜਾਂ ਕਿਸਾਨ ਜਥੇਬੰਦੀਆਂ ਵਾਲੇ ਦਲਾਲ ਨੇ ਅੰਦਰ ਖਾਤੇ ਸੈਂਟਰ ਸਰਕਾਰ ਦੇ, ਇਹੀ ਕਿਹਾ ਜਾਊ ਨਾ। ਮੈਂ ਕਿਸਾਨਾਂ ਨੂੰ, ਜਿਹੜੇ ਜ਼ਮੀਨ ਦੇ ਨਾਲ ਜੁੜੇ ਹੋਏ ਲੋਕ ਨੇ, ਭਾਵੇਂ ਛੋਟਾ ਵਪਾਰੀ ਹੈ, ਭਾਵੇਂ ਛੋਟਾ ਦੁਕਾਨਦਾਰ ਹੈ, ਮਜ਼ਦੂਰ ਹੈ, ਉਹਨਾਂ ਸਭ ਨੂੰ ਬੇਨਤੀ ਹੈ ਵੀ ਇਹਨਾਂ ਦਾ ਖਹਿੜਾ ਛੱਡ ਦਿਓ ਜੇ ਆਪਣੇ ਬੱਚਿਆਂ ਦਾ ਭਵਿੱਖ, ਫਿਊਚਰ ਚਾਹੁੰਦੇ ਹੋ, ਨਹੀਂ ਤਾਂ ਇਹਨਾਂ ਨੇ ਸਭ ਕੁਝ ਖਤਮ ਕਰ ਦੇਣਾ। ਇਹਨਾਂ ਦਾ ਕੋਈ ਮਤਲਬ ਨਹੀਂ ਪੰਜਾਬ ਦੀਆਂ ਫਸਲਾਂ ਬਚਣ, ਪੰਜਾਬ ਦੀਆਂ ਨਸਲਾਂ ਬਚਣ। ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਛੇਵਾਂ ਵਗਦਾ, ਬੇਰੁਜ਼ਗਾਰੀ ਹੈ, ਇੱਥੇ ਗੈਂਗਸਟਰਵਾਦ ਹੈਗਾ, ਬਹੁਤ ਵੱਡੇ ਵੱਡੇ ਮੁੱਦੇ ਨੇ। ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ ਨਸ਼ਿਆਂ ਦਾ। ਇਹ ਕਦੇ ਵੀ ਉਸ ਪਾਸੇ ਮੂੰਹ ਨਹੀਂ ਕਰਨਗੇ, ਗੱਲ ਨਹੀਂ ਕਰਨਗੇ। ਜਦੋਂ ਇਹਨਾਂ ਨੂੰ ਪਤਾ ਹੁੰਦਾ ਵੀ ਹੁਣ ਡਰਾਮੇਬਾਜ਼ੀ ਕਰਕੇ ਸਾਨੂੰ ਪੈਸਾ ਕਰੋੜਾਂ ਦੇ ਵਿੱਚ ਮਿਲ ਸਕਦਾ, ਉਦੋਂ ਇਹ ਜਿਵੇਂ ਸੱਪ ਖੁੱਡ ਤੋਂ ਬਾਹਰ ਆ ਜਾਂਦਾ, ਉਦੋਂ ਫਿਰ ਇਹੋ ਜਿਹੀਆਂ ਸ਼ਰਾਰਤਾਂ, ਇਹੋ ਜਿਹੀਆਂ ਜਿਹੜੀਆਂ ਹਰਕਤਾਂ ਨੇ ਇਹ ਕਰਦੇ ਆ। ਤੇ ਹੁਣ ਪੰਜਾਬ ਸਰਕਾਰ ਦੇ ਨਾਲ ਰਲ ਮਿਲ ਕੇ ਸਭ ਕੁਝ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ। ਮੋਢੀ ਕੌਣ ਹੈ? ਜਗਜੀਤ ਸਿੰਘ ਡੱਲੇਵਾਲ। ਮੈਂ ਜੀ ਮਰ ਮਰ ਤੇ ਬੈਠਣਾ, ਕਹਿੰਦਾ ਮੇਰੀ ਸ਼ਹਾਦਤ ਤੇ ਹੋ ਸਕਦੀ ਹੈ, ਮੈਂ ਮਰ ਤਾਂ ਸਕਦਾ, ਮੈਂ ਪਿੱਛੇ ਨਹੀਂ ਹਟਦਾ। ਅੱਗੇ ਕਿੰਨੇ ਕੁ ਮਰੇ ਨੇ? ਅੱਗੇ ਤਕਰੀਬਨ ਅੱਠ ਸੌ ਦੇ ਲਗਭਗ ਆਮ ਕਿਸਾਨਾਂ ਦੀ ਮੌਤ ਹੋਈ ਹੈ ਦਿੱਲੀ ਬਾਰਡਰਾਂ ਤੇ, ਸ਼ਰੇਆਮ ਪਤਾ ਹੀ ਹੈ। ਕਿਸਾਨ ਜਥੇਬੰਦੀਆਂ ਦਾ ਆਗੂ ਕਿਹੜਾ ਮਰਿਆ? ਕੋਈ ਮਰਿਆ ਅੱਜ ਤੱਕ? ਕਿਸੇ ਦੀ ਚੀਚੀ ਵੀ ਵੱਢੀ ਗਈ ਹੋਵੇ, ਕਿਸੇ ਦੀ ਲੱਤ ਬਾਂਹ ਟੁੱਟੀ ਹੋਵੇ, ਸੁਣਿਆ ਤੁਸੀਂ ਅੱਜ ਤੱਕ ਕਿਸੇ ਦੀ ਖਬਰ ਸੁਣੀ ਹੈ? ਆ ਰੁਲਦੂ ਵਰਗੇ, ਮਾਨਸਾ ਵਾਲੇ ਵਰਗੇ ਆਪ ਹੀ ਗੱਡੀਆਂ ਭੰਨ ਕੇ ਖੁੰਡੇ ਨਾਲ ਪੁਲਿਸ ਨੂੰ ਬਦਨਾਮ ਕਰੀ ਗਏ। ਜਿੰਨੀ ਇਹਨਾਂ ਲੁੱਟ ਖਸੁੱਟ ਕੀਤੀ ਹੈ ਨਾ ਕਿਸਾਨੀ ਅੰਦੋਲਨ ਵਿੱਚੋਂ, ਇੰਨੀ ਤਾਂ ਸ਼ਾਇਦ ਲੀਡਰਾਂ ਨੇ ਵੀ ਕੀਤੀ ਹੋਣੀ। ਇਹ ਜਿੰਨੇ ਵੀ ਕਿਸਾਨ ਜਥੇਬੰਦੀਆਂ ਵਾਲੇ ਨੇ, ਤੁਸੀਂ ਇੱਕ ਹੋਰ ਦੇਖਿਆ?
ਓਨੇ ਕਿਸਾਨ ਨਹੀਂ ਹੈਗੇ ਜਿੰਨੇ ਕਿਸਾਨ ਜਥੇਬੰਦੀਆਂ ਦੇ ਆਗੂ ਬਣੇ ਫਿਰਦੇ ਆ। ਇਹ ਤੁਸੀਂ ਹੁਣ ਆਪ ਸਮਝ ਲਿਓ। ਕਿਸਾਨ ਤਾਂ ਖੇਤੀ ਕਰਨ ਵਾਲਾ ਸਿਰ ਚੱਕ ਹੀ ਨਹੀਂ ਸਕਦਾ, ਉਹ ਖੇਤੀ ਦੇ ਵਿੱਚ ਇੰਨਾ ਰੁੱਝਿਆ ਹੁੰਦਾ ਜਿਹੜਾ ਅਸਲ ਕਿਸਾਨ ਹੈ, ਜਿਹੜਾ ਦੋ ਚਾਰ ਸੌ ਕਿੱਲੇ ਵਾਲਾ ਜਾਂ ਪੰਜਾਹ ਤੋਂ ਉੱਪਰ ਜਿਹਦੇ ਕੋਲ ਜ਼ਮੀਨ ਹੈ, ਪੰਜਾਹ ਕਿੱਲਿਆਂ ਤੋਂ ਉੱਪਰ, ਉਹ ਕਿਸਾਨ ਹੁੰਦਾ ਹੀ ਨਹੀਂ। ਉਹ ਤਾਂ ਡਿਕਟੇਟਰ ਹੈ, ਉਹ ਤਾਂ ਵੱਡਾ ਫਾਰਮਰ, ਉਹ ਤਾਂ ਕਾਰਪੋਰੇਟ ਘਰਾਣਿਆਂ ਦੇ ਵਿੱਚੋਂ ਗਿਣਿਆ ਜਾਂਦਾ ਹੈ। ਜਿਹੜਾ ਦੋ ਚਾਰ ਕਿੱਲਿਆਂ ਵਾਲਾ ਉਹ ਤਾਂ ਸਿਰ ਚੱਕ ਨਹੀਂ ਸਕਦਾ। ਕੋਈ ਸਬਜ਼ੀ ਲਾ ਕੇ ਗੁਜ਼ਾਰਾ ਕਰਦਾ, ਕੋਈ ਥੋੜ੍ਹੇ ਬਹੁਤਾ ਮੱਝਾਂ ਦਾ ਦੁੱਧ ਪਾਉਣ ਦੀ ਕੋਸ਼ਿਸ਼ ਕਰਦਾ, ਜਾਣੀ ਕਿ ਉਹ ਤਾਂ ਆਪਣੇ ਗੁਜ਼ਾਰਾ ਕਰਦਾ ਜਿਹੜਾ ਅਸਲ ਕਿਸਾਨ ਹੈ। ਤੇ ਹੁਣ ਜਦੋਂ ਤੁਸੀਂ ਅੱਜ ਦੀ ਗਿਣਤੀ ਦੇਖੋਗੇ, ਓਨੇ ਕਿਸਾਨ ਨਹੀਂ ਹੈਗੇ ਉੱਥੇ ਜਿੰਨੇ ਕਿਸਾਨ ਆਗੂ ਨੇ। ਇਹਦਾ ਮਤਲਬ ਸਿੱਧੇ ਸਿੱਧਾ ਇਹੀ ਹੈ ਵੀ ਡਰਾਮੇਬਾਜ਼ੀ ਹੋ ਰਹੀ ਹੈ, ਪੰਜਾਬ ਸਰਕਾਰ ਦੇ ਨਾਲ ਮਿਲ ਕੇ ਹੋ ਰਹੀ ਹੈ। ਤੇ ਮੈਂ ਬੇਨਤੀ ਕਰਨੀ ਹੈ, ਜੇ ਪੰਜਾਬ ਨੂੰ ਬਚਾਉਣਾ ਹੈ ਨਾ, ਚਾਹੁੰਦੇ ਹਾਂ ਅਸੀਂ ਕਿ ਪੰਜਾਬ ਦੀਆਂ ਫਸਲਾਂ ਬਚ ਜਾਣ, ਅਸੀਂ ਚਾਹੁੰਦੇ ਹਾਂ ਪੰਜਾਬ ਦਾ ਮਾਹੌਲ ਮਾਹੌਲ ਜਿਹੜਾ ਉਹ ਸਹੀ ਰਵੇ, ਕੋਈ ਗੜਬੜੀ ਨਾ ਹੋਵੇ, ਅਸੀਂ ਇਹ ਚਾਹੁੰਦੇ ਹਾਂ, ਤਾਂ ਇਹਨਾਂ ਦੇ ਪਿੱਛੇ ਝੰਡੇ ਚੱਕ ਕੇ ਤੁਰਨਾ ਬੰਦ ਕਰ ਦਿਓ। ਇਹਨਾਂ ਕੋਲੇ ਹੁਣ ਤਾਂ ਗੱਡੀਆਂ ਵੀ ਆਪਣੀਆਂ ਨੇ, ਸਪੀਕਰ ਫਿੱਟ ਕੀਤੇ ਹੁੰਦੇ ਨੇ, ਝੰਡੇ ਟਰੱਕਾਂ ਦੇ ਟਰੱਕ ਭਰ ਕੇ ਘਰਾਂ ਵਿੱਚ ਰੱਖੀ ਬੈਠੇ ਨੇ, ਡਾਂਗਾਂ ਦੇ ਵਿੱਚ ਝੰਡੇ ਫਸਾ ਕੇ, ਠੀਕ ਹੈ। ਫੰਡਿੰਗ ਦਾ ਪੈਸਾ ਵਾਧੂ ਹੈ ਤੇ ਅਨਾਉਂਸਮੈਂਟ ਕਰਕੇ ਭਰ ਕੇ ਦੋ ਗੱਡੀਆਂ ਤੁਰ ਪੈਂਦੇ ਨੇ। ਜਿਹੜਾ ਮਰਜ਼ੀ ਟੋਲ ਪਲਾਜ਼ਾ ਰੋਕ ਲੈਣ, ਜਿਹੜਾ ਮਰਜ਼ੀ ਜਾ ਕੇ ਰੋਡ ਜਾਮ ਕਰ ਦੇਣ। ਤੇ ਹੁਣ ਇਹਨਾਂ ਦਾ ਇੱਕ ਟ੍ਰੈਂਡ ਬਣ ਗਿਆ। ਪਰ ਜਿਹੜੀ ਗੱਲ ਮੈਂ ਅੱਜ ਕਹੀ ਹੈ ਨਾ ਜਗਜੀਤ ਸਿੰਘ ਡੱਲੇਵਾਲ ਦੀ ਜਾਂ ਹੋਰ ਜਥੇਬੰਦੀ ਜਿਹੜੀ ਨਾਲ ਗਈਆਂ ਨੇ, ਇਹ ਪੂਰਨ ਤੌਰ ਤੇ ਕਹਿ ਲਈਏ ਸਾਜ਼ਿਸ਼ ਹੈ ਪੂਰੀ, ਜਾਣੀ ਕਿ ਪਹਿਲਾਂ ਹੀ ਪਲਾਨ ਕੀਤਾ ਹੋਇਆ ਸਾਰਾ ਕੰਮ ਹੈ, ਡਰਾਮੇਬਾਜ਼ੀ ਹੈ ਸਾਰੀ। ਤੇ ਭੁਗਤਣਾ ਕਿਹਦੇ ਹੱਕ ਵਿੱਚ ਹੈ? ਇਹਨਾਂ ਦੇ ਧਰਨੇ ਲਾਉਣ ਦੇ ਨਾਲ ਫਾਇਦਾ ਕਿਹਨੂੰ ਹੋਇਆ, ਕਿਹਦੀ ਸਰਕਾਰ ਬਣੀ ਹੈ, ਇਹ ਸਭ ਨੂੰ ਪਤਾ ਹੈ। ਸੈਂਟਰ ਵਿੱਚ ਵੀ ਤੀਜੀ ਵਾਰ ਬੀਜੇਪੀ ਦੀ ਸਰਕਾਰ ਬਣ ਗਈ, ਮਹਾਰਾਸ਼ਟਰ ਦੇ ਵਿੱਚ ਵੀ ਸਰਕਾਰ ਬਣ ਗਈ ਤੇ ਹਰਿਆਣੇ ਵਿੱਚ ਵੀ ਸਰਕਾਰ ਬਣ ਗਈ, ਤੇ ਹੁਣ ਪੰਜਾਬ ਦੀ ਵਾਰੀ ਹੈ। ਤੇ ਇਹ ਜਥੇਬੰਦੀਆਂ ਵਾਲੇ ਇਹ ਚੜ੍ਹਦੀ ਕਲਾ ਵਾਸਤੇ, ਬੀਜੇਪੀ ਵਾਸਤੇ ਕਾਰੋਬਾਰ ਕਾਰੋਬਾਰ ਜਿਹੜਾ ਨੇ ਜਿਹੜਾ ਇਹ ਨਾਟਕਬਾਜ਼ੀ ਕਰ ਰਹੇ ਨੇ। ਹਾਲਾਂਕਿ ਮੈਂ ਬੀਜੇਪੀ ਦੇ ਵਿਰੋਧ ਵਿੱਚ ਨਹੀਂ ਹੈਗਾ, ਮੈਂ ਤਾਂ ਚਾਹੁੰਦਾ, ਅਸੀਂ ਤਾਂ ਜਿੱਥੇ ਖੜਦੇ ਹਾਂ ਸ਼ਰੇਆਮ ਖੜਦੇ ਹਾਂ, ਜਿੱਥੋਂ ਭੱਜਣਾ ਹੈ ਸ਼ਰੇਆਮ ਭੱਜਣਾ, ਕੋਈ ਦੋਗਲਾ ਪਾਣੀ ਨਹੀਂ ਕਰਨਾ। ਜਿਹਨੂੰ ਗਲਤ ਕਹਿਣਾ ਉਹਦੇ ਮੂੰਹ ਤੇ ਕਹਿਣਾ, ਜਿਹਨੂੰ ਸਹੀ ਕਹਿਣਾ ਉਹਦੇ ਮੂੰਹ ਤੇ ਕਹਿਣਾ। ਮੇਰੀ ਤਾਂ ਫਿਤਰਤ ਬਣੀ ਹੋਈ ਹੈ, ਮੈਂ ਤਾਂ ਚਾਹੁੰਦਾ ਕਿ ਚੌਥਾ ਬਦਲਾਅ ਬੀਜੇਪੀ ਦੀ ਸਰਕਾਰ ਬਣੇ। ਪਰ ਜਿਹੜੀਆਂ ਕਿਸਾਨ ਜਥੇਬੰਦੀਆਂ ਵਾਲੇ ਦਲਾਲੀ ਕਰ ਰਹੇ ਨੇ, ਅੰਦਰੋਂ ਕੁਝ ਹੋਰ ਨੇ, ਬਾਹਰੋਂ ਕੁਝ ਹੋਰ ਨੇ। ਇਹ ਕੱਚਾ ਚਿੱਠਾ ਲੋਕਾਂ ਦੇ ਸਾਹਮਣੇ ਫਰੋਲਣਾ ਜ਼ਰੂਰੀ ਹੈ ਕਿ ਜਥੇਬੰਦੀਆਂ ਜੇ ਧਰਨਾ ਲਾਉਂਦੀਆਂ ਨੇ, ਉਹਨੂੰ ਉਹਦਾ ਬੈਨੀਫਿਟ ਕਿਹਨੂੰ ਹੁੰਦਾ ਹੈ? ਸ਼ਰੇਆਮ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ। ਹੁਣ ਜਿਹੜੀ ਤਿਆਰੀ ਹੈ ਨਾ, ਉਹ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਵਾਸਤੇ ਜਥੇਬੰਦੀਆਂ ਤਿਆਰੀ ਕਰ ਰਹੀਆਂ ਨੇ। ਇਹ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਤੇ ਸੋਚਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।